ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਤੁਹਾਡੇ ਵਾਸਤੇ ਇੱਕ ਹੋਰ ਰੈਸਪੀ ਲੈ ਕੇ ਆਏ ਹਾਂ ਭਿੰਡੀਆਂ ਦੀ ਸਬਜ਼ੀ ਦੀ। ਬਹੁਤ ਹੀ ਸਿੰਪਲ ਤੇ ਆਸਾਨ ਜੀ ਹੈ, ਬਹੁਤ ਹੀ ਘੱਟ ਚੀਜ਼ਾਂ ਪੈਂਦੀਆਂ ਇਹਦੇ ਵਿੱਚ ਤੇ ਟੇਸਟੀ ਬਹੁਤ ਬਣਦੀ ਹੈ। ਜਿਹੜੇ ਬੱਚੇ ਜਿਹੜੇ ਨੇ ਉਹ ਕਹਿੰਦੇ ਨੇ ਵੀ ਆਪਾਂ ਪਿਆਜ਼ ਨਹੀਂ ਖਾਣੇ, ਟਮਾਟਰ ਨਹੀਂ ਖਾਣੇ। ਟਮਾਟਰ ਪਿਆਜ਼ ਤੋਂ ਬਗੈਰ ਬਣਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਜਿਹੜੇ ਬੱਚਿਆਂ ਨੂੰ ਇਹ ਸਬਜ਼ੀ ਨਹੀਂ ਬਣਾਉਣੀ ਆਉਂਦੀ, ਆ ਇੱਕ ਵਾਰ ਵੇਖਿਆ ਝੱਟ ਉਹਨਾਂ ਨੂੰ ਪਤਾ ਲੱਗ ਜਾਣਾ। ਬਹੁਤ ਆਸਾਨ ਜੀ, ਝੱਟ ਬੱਚੇ ਵੀ ਬਣਾ ਲੈਣਗੇ। ਇਹ ਉਹਨਾਂ ਬੱਚੇ ਬੱਚੀਆਂ ਵਾਸਤੇ ਜਿਹੜੇ ਆਪ ਰੋਟੀ ਬਣਾਉਂਦੇ ਨੇ, ਉਹਨਾਂ ਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ। ਭਿੰਡੀਆਂ ਦੀ ਆ ਸਬਜ਼ੀ ਵੇਖਣਗੇ ਤੇ ਵੇਖ ਮਿੰਟੋ ਮਿੰਟੀ ਸਬਜ਼ੀ ਬਣਾ ਲੈਣਗੇ। ਸਿਰਫ ਪੰਜ ਮਿੰਟ ਲੱਗਦੇ ਸਬਜ਼ੀ ਬਣਾਉਣ 'ਚ। ਆਪਾਂ ਨੇ ਅੱਧਾ ਕਿਲੋ ਭਿੰਡੀਆਂ ਲਈਆਂ ਸੀ, ਧੋ ਕੇ ਸਾਫ਼ ਕਰਕੇ। ਤੇ ਜੇ ਤੇ ਵੱਡੀ ਭਿੰਡੀ ਹੋਵੇ, ਕੱਟ ਅੱਧ ਵਿੱਚ ਲਾਉਣਾ ਵਾ, ਉਹਦੇ ਚਾਰ ਪੀਸ ਕਰ ਲਓ, ਜੇ ਛੋਟੀ ਉਹ ਦੋ ਦੋ ਪੀਸ ਬਣਾ ਲਓ। ਆਪਾਂ ਇਹ ਸਬਜ਼ੀ ਬਣਾਈ ਹੈ, ਪਹਿਲਾਂ ਤੇਲ ਪਾ ਕੇ ਤੇਲ ਦੇ ਵਿੱਚ ਜਵੈਣ ਦਾ ਤੜਕਾ ਲਾਉਣਾ। ਜਵੈਣ ਜਦੋਂ ਭੁੱਜ ਗਈ ਤੇ ਨਾਲ ਹੀ ਆਪਾਂ ਭਿੰਡੀਆਂ ਪਾ ਦੇਣੀਆਂ। ਭਿੰਡੀਆਂ ਨੂੰ ਦੋ ਤਿੰਨ ਮਿੰਟ ਇੱਦਾਂ ਭੁੰਨ ਕੇ ਬਾਅਦ ਵਿੱਚ ਆਪਾਂ ਮਸਾਲੇ ਪਾਉਣੇ ਆ ਵਿੱਚ। ਹਾਂਜੀ, ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਪਾਏ ਨੇ ਛੋਟੇ ਚਮਚ ਤਿੰਨ, ਸਾਢੇ ਕੁ ਤਿੰਨ ਚਮਚ ਪਾਏ ਛੋਟੇ। ਲਾਲ ਮਿਰਚ ਪਾਉਣੀ ਹੈ, ਡੇਢ ਕੁ ਚਮਚ ਲਾਲ ਮਿਰਚ ਪਾ ਲਈ ਹੈ। ਹਲਦੀ ਪਾਈ ਹੈ, ਇਹ ਵੀ ਡੇਢ ਦੋ ਚਮਚ ਪਾਉਣੇ ਆ ਹਲਦੀ ਦੇ। ਗਰਮ ਮਸਾਲਾ ਪਾਇਆ ਹੈ, ਇਹ ਵੀ ਆਪਾਂ ਦੋ ਚਮਚ ਪਾਉਣੇ ਆ। ਦੇਗੀ ਮਿਰਚ ਜਿਹੜੀ ਉਹ ਪਾ ਲਓ ਥੋੜ੍ਹੀ ਜਿਹੀ, ਅੱਧਾ ਕੁ ਚਮਚ। ਬਹੁਤ ਹੀ ਘੱਟ ਚੀਜ਼ਾਂ ਪੈਂਦੀਆਂ ਇਹਦੇ 'ਚ, ਬਿਲਕੁਲ ਸਿੰਪਲ, ਬਹੁਤ ਟੇਸਟੀ ਬਣਦੀ ਹੈ। ਸਾਰੇ ਮਸਾਲੇ ਪਾ ਕੇ ਪੰਜ ਕੁ ਮਿੰਟ ਹੀ ਆਪਾਂ ਇਹਨੂੰ ਰਿੰਨ੍ਹਣਾ ਹੈ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਜੀ, ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲੇ ਕਮੈਂਟ ਕਰਕੇ ਦੱਸਿਓ ਵੀ ਸਬਜ਼ੀ ਕਿਵੇਂ ਦੀ ਬਣੀ ਹੈ। ਇੱਕ ਵਾਰ ਬਣਾ ਕੇ ਜ਼ਰੂਰ ਵੇਖਿਓ।
ਪੰਜ ਮਿੰਟ ਵਿੱਚ ਸਬਜ਼ੀ ਤਿਆਰ ਹੋ ਜਾਂਦੀ ਹੈ। ਵੇਖੋ, ਸਬਜ਼ੀ ਸਾਡੀ ਬਣ ਵੀ ਗਈ ਹੈ। ਸਿਰਫ ਪੰਜ ਮਿੰਟ ਲੱਗੇ ਨੇ। ਜ਼ਿਆਦਾ ਸੇਕ ਤੇ ਨਹੀਂ ਬਣਾਉਣੀ, ਬਿਲਕੁਲ ਮੱਠੇ ਸੇਕ ਤੇ ਬਣਾਉਣੀ ਹੈ। ਵੇਖ, ਸਬਜ਼ੀ ਸਾਡੀ ਤਿਆਰ ਹੋ ਗਈ ਹੈ। ਬਹੁਤ ਟੇਸਟੀ ਬਣਦੀ ਹੈ।